ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਹੋ ਛੱਡ ਕੇ ਮੋਹ ਮਾਇਆ, ਰਾਹ ਚੁਣਦੇ ਫਕੀਰੀ ਦਾ। ਇਹਨਾਂ ਦੇ ਪੈਰਾਂ 'ਚ ਭੇਤ ਜੱਗ ਦੀ ਅਮੀਰੀ ਦਾ। ਛੱਡ ਕੇ ਮੋਹ ਮਾਇਆ, ਰਾਹ ਚੁਣਦੇ ਫਕੀਰੀ ਦਾ। ਇਹਨਾਂ ਦੇ ਪੈਰਾਂ 'ਚ ਭੇਤ ਜੱਗ ਦੀ ਅਮੀਰੀ ਦਾ। ਜਪ ਕਰੀਦੇ ਨੇ, ਜਪ ਕਰੀਦੇ ਨੇ, ਜੋੜਦੇ ਨੀ ਧੇਲੇ। ਸਾਧੂ ਦੀ ਕਮਾਈ ਬੋਲਦੀ, ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ। ਸਾਧੂ ਦੀ ਕਮਾਈ ਬੋਲਦੀ। ਫਰੀਦਕੋਟ ਵਿੱਚ ਮੰਨਦੇ ਹਾਕੀ ਦਾ ਕਿੰਗ ਸੀ, ਬਲਾਤਕਾਰੀਆਂ ਦੇ ਚੰਗੀ ਤਰ੍ਹਾਂ ਮੰਨੇ ਵਿੰਗ ਸੀ। ਫਰੀਦਕੋਟ ਵਿੱਚ ਮੰਨਦੇ ਹਾਕੀ ਦਾ ਕਿੰਗ ਸੀ, ਬਲਾਤਕਾਰੀਆਂ ਦੇ ਚੰਗੀ ਤਰ੍ਹਾਂ ਮੰਨੇ ਵਿੰਗ ਸੀ। ਲੱਗਿਆ ਨੀ ਸ਼ਹਿਰ ਦੀਆਂ ਪੈਰਾਂ ਦੀ ਥੁੜੀ, ਲੱਗਿਆ ਨੀ ਸ਼ਹਿਰ ਦੀਆਂ ਪੈਰਾਂ ਦੀ ਥੁੜੀ, ਉੱਥੇ ਟਿਕਿਆ ਹੁੰਦਾ ਵਿੱਚ ਵਾਰਾ ਦਿਖਿਆ। ਗੱਡੀ ਸ਼ਹਿਰ ਵਿੱਚ ਫਿਰਦੀ ਸੀ ਵੈਰੀ ਸੋਚਦੀ, ਤੇ ਨੰਬਰ ਪਲੇਟ ਤੇ ਹਵਾਰਾ ਲਿਖਿਆ। ਗੱਡੀ ਸ਼ਹਿਰ ਵਿੱਚ ਫਿਰਦੀ ਸੀ ਵੈਰੀ ਸੋਚਦੀ, ਤੇ ਨੰਬਰ ਪਲੇਟ ਤੇ ਹਵਾਰਾ ਲਿਖਿਆ।
ਹਲ ਥਾਣੇ ਨਾਲੋਂ ਪਹਿਲਾਂ ਮਸਲੇ ਉਹ ਕਰਦਾ, ਉਹਦਾ ਨਾਮ ਸੁਣ ਮਾਫੀਆ ਵੀ ਮਾਰੀ ਮਾਰਦਾ। ਹੱਥ ਥਾਣੇ ਨਾਲੋਂ ਪਹਿਲਾਂ ਮਸਲੇ ਉਹ ਕਰਦਾ, ਉਹਦਾ ਨਾਮ ਸੁਣ ਮਾਫੀਆ ਵੀ ਮਾਰੀ ਮਾਰਦਾ। ਗੁਰੂ ਗ੍ਰੰਥ ਤੋਂ ਸਿੱਖਿਆ ਨਹੀਂ ਛੱਡਿਆ, ਉਹਨੇ ਸਿੱਧੂ ਕੋਲੋਂ ਸਬਕ ਨਿਆਰਾ ਸਿੱਖਿਆ। ਸਾਡੇ ਸ਼ਹਿਰ ਵਿੱਚ ਫਿਰਦੀ ਸੀ ਵੈਰੀ ਸੋਧ ਦੀ, ਤੇ ਨੰਬਰ ਪਲੇਟ ਤੇ ਹਵਾਰਾ ਲਿਖਿਆ। ਸਾਡੇ ਸ਼ਹਿਰ ਵਿੱਚ ਫਿਰਦੀ ਸੀ ਵੈਰੀ ਸੋਧ ਦੀ, ਤੇ ਨੰਬਰ ਪਲੇਟ ਤੇ ਹਵਾਰਾ ਲਿਖਿਆ। ਹੱਟ ਲੱਭਿਆ ਨਾ ਲੱਭਿਆ ਸੱਜਣ ਤੇ ਕਰਦਾ, ਪੱਕਾ ਫਿਰਦਾ ਸੀ ਲਾਉਂਦਾ ਉਹਦਾ ਅੰਤ ਕਰਦਾ। ਹੱਟ ਲੱਭਿਆ ਨਾ ਲੱਭਿਆ ਸੱਜਣ ਤੇ ਕਰਦਾ, ਪੱਕਾ ਫਿਰਦਾ ਸੀ ਲਾਉਂਦਾ ਉਹਦਾ ਅੰਤ ਕਰਦਾ। ਸੁਧਾਰ ਕੋਣੇ ਆਏ ਤੇ ਲੱਭਿਆ ਨਾ ਮਿਲਾ, ਲਹੂ ਆਪਣੇ ਰਚਦਾ ਇਤਿਹਾਸ ਲਿਖਿਆ। ਗੱਡੀ ਸ਼ਹਿਰ ਵਿੱਚ ਫਿਰਦੀ ਸੀ ਵੈਰੀ ਸੋਧ ਦੀ, ਤੇ ਨੰਬਰ ਪਲੇਟ ਤੇ ਹਵਾਰਾ ਲਿਖਿਆ। ਗੱਡੀ
ਛੱਡ ਦੋ। ਜਦੋਂ ਫਿਰ ਸਿੰਘਾਂ ਨੇ ਛੱਡਿਆ, ਚੌਧਰੀ ਦਾ ਹਾਲ ਤੇ ਐਤਵਾਰ ਵਰਗਾ ਹੋ ਗਿਆ। ਜਿੱਦਾਂ ਛੁੱਟੀ ਹੁੰਦੀ, ਏਦਾਂ ਇਹਦੇ ਮੂੰਹ ਦੇ ਸਾਰੀ ਰੌਣਕ ਹੀ ਉੱਡ ਗਈ। ਇਹਦਾ ਨਾਸਾਂ ਪਾੜ ਗਈਆਂ, ਸਿਰ ਖਿੱਲਰ ਗਿਆ, ਕੱਪੜੇ ਪਾੜ ਗਏ, ਬੁਰਾ ਹਾਲ, ਲਹੂ ਵਗੇ। ਜਦੋਂ ਲੱਗਾ ਨਾ ਤੁਰਨ, ਬਾਬੇ ਤਾਰਾ ਸਿੰਘ ਨੇ ਆਖਿਆ, "ਵੇ ਚੌਧਰੀਆ, ਜਰਾ ਜਾਂਦਾ ਜਾਂਦਾ ਗੱਲ ਸੁਣ ਕੇ ਜਾਈਂ।" ਚੌਧਰੀ ਖਲੋ ਗਿਆ। ਬਾਬਾ ਜੀ ਕਹਿੰਦੇ, "ਚੌਧਰੀ, ਜਿਹੜੀ ਰਾਜ ਦਾ, ਜਿਹੜੀ ਹਕੂਮਤ ਦਾ, ਜਿਹੜੀਆਂ ਫੌਜਾਂ ਦਾ ਤੈਨੂੰ ਮਾਣ ਆ ਨਾ, ਸਾਨੂੰ ਪਤਾ ਵੀ ਤੂੰ ਉਹ ਰੱਸੀ ਆ ਜਿਹੜੀ ਸੜ ਭਾਵੇਂ ਜਾਵੇ, ਉਹਦੇ ਵਲ ਨਹੀਂ ਜਾਂਦੇ।" ਤੇ ਸਿਆਣੇ ਦੀ ਕਹਾਵਤ ਆ ਬਈ ਰੱਸੀ ਸੜ ਗਈ ਤੇ ਵਲ ਨਹੀਂ ਗਏ ਇਹਦੇ। ਉਹ ਜਿਹੜੇ ਰੱਸੀ ਦੇ ਵਲ ਪਏ ਹੁੰਦੇ, ਉਹ ਨਹੀਂ ਨਿਕਲਦੇ, ਭਾਵੇਂ ਸੜ ਵੀ ਹੋ ਜਾਵੇ। ਬਾਬਾ ਜੀ ਆਂਹਦੇ, "ਚੌਧਰੀਆ, ਸਾਨੂੰ ਤੇਰਾ ਪਤਾ ਆ ਵੀ ਤੂੰ ਛਿੱਤਰ ਤੇ ਖਾਧੇ ਰੀਝ ਨਾਲ, ਪਰ ਤੂੰ ਚੁੱਪ ਕਰਕੇ ਬਹਿਣ ਵਾਲਾ ਨਹੀਂ ਹੈਗਾ। ਤੈਨੂੰ ਇਸ ਕਰਕੇ ਖਿਲਾਰਿਆ ਕਿ ਕਰਤੂਤ ਮਾੜੀ ਕਰੀਏ ਤੇ ਮਾੜਾ ਮੁੱਲ ਪੈਂਦਾ ਈ। ਜਾ ਹੁਣ, ਜਾ, ਜੋ ਕਰ ਸਕਦੇ ਕਰ ਲਈਂ।" ਬਾਬਾ ਤਾਰਾ ਸਿੰਘ ਜੀ ਕਹਿੰਦੇ, "ਮੈਂ ਇੱਥੇ ਹੀ ਹਾਂ, ਮੈਂ ਦੌੜਨ ਵਾਲਿਆਂ 'ਚ ਨਹੀਂ ਕੋਈ ਅੱਜ ਤੈਨੂੰ ਕੁੱਟਤਾ ਤੇ ਕੱਲ੍ਹ ਨੂੰ ਇੱਥੋਂ ਚੱਲ ਜਾਵਾਂਗਾ।" ਬਾਬਾ ਜੀ ਕਹਿੰਦੇ, "ਮੈਂ ਇੱਥੇ ਹੀ ਹਾਂ, ਜਾ ਜਿਹਨੂੰ ਲੈ ਆਉਣਾ ਈ ਲੈ ਆ, ਤੈਨੂੰ ਦੱਸਾਂਗੇ ਵੀ ਕੇਸਾਂ ਦੇ ਰੱਸੇ ਦਈ ਦੇ ਕਿੱਦਾਂ ਆ।"
ਬਸ ਇੰਨੀ ਗੱਲ ਕਹਿ ਕੇ ਚੌਧਰੀ ਤੋਰ ਤਾ। ਹੁਣ ਗੱਲ ਹੋਈ ਆ ਰੱਸਿਆਂ ਤੋਂ ਸ਼ੁਰੂ, ਤੇ ਗਾਂਹ ਤੋਂ ਗਾਂਹ ਫਿਰ ਵਿਗੜਦੀ ਜਾਣੀ। ਵਿਗੜੇਗੀ, ਕਿੱਥੇ ਜਾ ਕੇ ਨਿਬੜੇਗੀ, ਇਹ ਤੁਸੀਂ ਸੁਣਨਾ। ਬਾਬਾ ਜੀ ਨੇ ਚੌਧਰੀ ਤੋਰ ਤਾ ਤੇ ਆ ਗਿਆ ਆਪਣੇ ਪਿੰਡ। ਪਹਿਲਾਂ ਆਉਂਦਾ ਸੀ ਘੋੜੀ ਤੇ ਬਹਿ ਕੇ ਟੌਰ ਨਾਲ, ਹੁਣ ਤੇ ਇਹਦਾ ਬੁਰਾ ਹਾਲ ਕੀਤਾ ਸੀ ਖਾਲਸੇ ਨੇ। ਇਹ ਮੂੰਹ ਜਿਹਾ ਵਲੇਟਿਆ ਤੇ ਘਰ ਜਾ ਵੜਿਆ। ਇਹਦੇ ਘਰ ਦੇ ਡੰਗਰ ਡਰੀ ਜਾਂਦੇ ਸੀ, ਐਡਾ ਭੈੜਾ ਹੁਲੀਆ ਬਣ ਗਿਆ ਸੀ ਚੌਧਰੀ ਸਾਹਿਬ ਰਾਏ। ਇਹਦੀਆਂ ਘਰ ਵਾਲੀਆਂ ਬੜੀਆਂ ਸਿਆਣੀਆਂ ਸੀ। ਤੇ ਖਾਲਸਾ ਜੀ, ਘਰ ਵਾਲੀ ਸਿਆਣੀ ਹੋਵੇ ਤੇ ਘਰ ਚੱਲਦੇ ਆ। ਸਿਆਣੇ ਬਜ਼ੁਰਗਾਂ ਦੀ ਕਹਾਵਤ ਆ ਵੀ 20 ਦਿਨਾਂ ਦਾ ਰਾਸ਼ਨ ਜੇ ਘਰ 'ਚ ਹੋਵੇ, ਮਾਈ ਸਿਆਣੀ ਹੋਵੇ ਤੇ ਮਹੀਨਾ ਚਲਾ ਜਾਂਦੀ ਆ। ਇਹ ਸਿਆਣੀਆਂ ਮਾਈਆਂ ਦਾ ਤਰੀਕਾ ਵਾ। ਮਾਈ ਸੂਈ ਦੇ ਨੱਕੇ ਨਾਲ ਘਰ ਉਜਾੜ ਵੀ
ਗਰਾਂਡ ਪਿੰਡ ਕਹਿੰਦੇ ਬਟਾਲੇ ਦੇ ਕੋਲ ਹੈ। ਆਹ ਮੁੰਡੇ ਦਾ ਮਿਸ਼ਰਪੁਰਾ ਪਿੰਡ ਹੈ। ਅੱਜ ਸਾਡੀ ਪਾਵਨ ਤੇ ਪਵਿੱਤਰ ਧਰਤੀ ਹੈ, ਜਿਹੜੇ ਇਲਾਕੇ ਦਾ ਕਹਿੰਦੇ ਹਰਮਨ ਰੇਡ ਪਾ ਰਿਹਾ ਹੈ। ਤੇ ਦੂਜੇ ਪਾਸੇ ਜਿੱਥੇ ਹੱਥੀਂ ਕਿਰਤ ਕੀਤੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਉਹ ਕਹਿੰਦੇ ਕਰਤਾਰਪੁਰ ਸਾਹਿਬ ਦਾ ਏਰੀਆ, ਡੇਰਾ ਬਾਬਾ ਨਾਨਕ ਦੀ ਗੱਲ ਹੈ, ਜਿੱਥੇ ਵੀ ਫੇਰ ਕੋਸ਼ਿਸ਼ ਕੀਤੀ ਹੈ। ਆਓ ਸਾਹਮਣੇ ਦੇਖਾਂਗੇ ਅਗਲੀ ਕਬੱਡੀ ਪੈਂਦੀ ਤੇ ਫੇਰ ਵੀਰ ਦਿੱਤੇ ਨੇ। ਲਓ ਉਧਰਲੇ ਪਾਸੇ ਨਰਪੁਰੀਆ ਸਨੀ, ਇੱਕ ਪਾਸੇ ਤਰਾਲ ਕੇ ਪਿੰਡ ਦਾ ਕੁੱਕੂ ਨਾਲ ਖੜਾ ਮਿੱਤਰੋ। ਆਹ ਰਾਜੋਕੇ ਪਿੰਡ ਦੇ ਕਹਿੰਦੇ ਛੋਟੇ ਕੈਨੀ ਦੇ ਚਰਚੇ ਹੈ, ਨਣਾ ਵਾਲੀਆਂ ਮਲਕੀਤ ਦਾ ਨਾਲ ਖੜਾ ਹੈ। ਆਹ ਦੇਖਾਂਗੇ ਕਿਹੜਾ ਟੱਕਦਾ ਹੈ, ਕਿਹੜਾ ਧੰਨ ਧੰਨ ਕਰਵਾਉਂਦਾ ਹੈ। ਮਠੋਲੇ ਪਿੰਡ ਦੇ ਵਿੱਚ ਸੰਤ ਬਾਬਾ ਹਜ਼ਾਰਾ ਸਿੰਘ ਨਿੱਕੇ ਘੁੰਮਣਾ ਦੀ ਆਹ ਵੱਡੀ ਯਾਦ ਨੂੰ ਸਮਰਪਿਤ ਆ। ਆਹ ਸਾਹਮਣੇ ਕਮਾਲ। ਹਰਮਨ ਮਿਸ਼ਰਪੁਰੀਆ, ਏ ਬੱਲੇ ਬੱਲੇ ਬੱਲੇ। ਦਰਸ਼ਕ ਵੀਰੋ, ਤਾੜੀ ਜ਼ਰੂਰ ਮਾਰ ਦਿਆ ਕਰੋ। ਖਿਡਾਰੀ ਦੇ ਲਈ ਤਾੜੀ ਜ਼ਰੂਰੀ ਹੈ ਤੇ ਕੰਡਕਟਰ ਦੇ ਲਈ ਸਵਾਰੀ ਜ਼ਰੂਰੀ ਹੈ, ਸਰਦਾਰ ਦੇ ਲਈ ਦਾੜ੍ਹੀ ਜ਼ਰੂਰੀ ਹੈ, ਬੰਗਾਲਣ ਦੇ ਲਈ ਸਾੜੀ ਜ਼ਰੂਰੀ ਹੈ ਤੇ ਖਿਡਾਰੀਆਂ ਲਈ ਤਾੜੀ ਬਹੁਤ ਜ਼ਰੂਰੀ ਹੈ। ਜ਼ਰੂਰ ਤਾੜੀਆਂ ਮਾਰ ਕੇ ਹੌਸਲਾ ਅਫਜ਼ਾਈ ਕਰਿਆ ਕਰੋ। ਆਓ ਸਾਹਮਣੇ ਕਹਿੰਦੇ ਰੇਡ ਪੈਂਦੀ ਵਿਸ਼ਾਲ ਬੰਦੇ ਦੀ। ਲਓ ਉਧਰਲੇ ਪਾਸੇ ਪਈ ਹੈ ਕਬੱਡੀ ਮਿੱਤਰੋ, ਮਨੀ ਇੰਗਲੈਂਡ ਵਾਲਾ ਭਰਾ ਸਾਡਾ, ਵੱਡੇ ਪਿਆਰ ਪੌਦੇ ਕੀਤੇ, ਵੱਡਾ ਧੰਨਵਾਦ ਕਰਦੇ ਆ ਇੰਗਲੈਂਡ ਵਾਲੇ ਮਨੀ ਸਾਡੇ ਭਰਾ ਦਾ। ਲਓ ਉਧਰਲੇ ਪਾਸੇ ਮੱਲ ਚੋਟੀ ਦਾ ਦਰਾਜਕੇ ਵਾਲਿਆ, ਆਹ ਕਰਦੇ ਪੁੱਠਾ, ਆਹ ਕਰਦੇ ਇਕੱਠਾ, ਰੇਡ ਪਾਉਣ ਫਿਰ ਮੁੜ ਕੇ ਆਵੇ ਨਾ। ਨਵਾਂ ਵਾਲੀ ਵਾਲਿਆ ਮਾਰ ਸੋਹਣਿਆ ਕੈਂਚੀ, ਆਹ ਰੇਡਰ ਸੁੱਕਾ ਜਾਵੇ ਨਾ। ਲਓ ਖੁੱਚ ਪੱਟੀ ਮਿੱਤਰੋ, ਲੱਗਾ ਲੱਤੀ ਚੁੱਪ। ਵਧੀਆ ਹੋਇਆ ਨੌਜਵਾਨ ਹੈ। ਚਾਰ ਜੱਫੀ ਦੇ ਉੱਤੇ ਬੋਲਿਆ ਹੋਇਆ ਧਾਵਾ। ਆਓ ਸਾਹਮਣੇ ਕਹਿੰਦੇ ਹੁਸੈਨ ਗੁੱਜਰ ਨੇ ਕੋਸ਼ਿਸ਼ ਕੀਤੀ ਹੈ, ਪੁਆਇੰਟ ਆਪਣੀ ਟੀਮ ਦੇ ਲਈ ਜੋੜ ਗਿਆ ਹੈ। ਆ ਚੱਲਿਆ ਕਿ ਨੌਜਵਾਨ ਖੱਬੇ ਖੱਬੇ ਦੇ ਪੱਟਾਂ ਵਾਲਾ ਨੰਗਲ ਫਿਰਦਾ ਕਹਿੰਦੇ। ਹਰਮਨ ਮੇਰੇ ਮਿੱਤਰੋ, ਸ਼ਿਕਾਰਾਂ ਵਾਲੇ ਕੀਪੇ ਦਾ ਕਹਿੰਦੇ ਚੇਲਾ ਸਾਹਮਣੇ ਕਬੱਡੀ ਪਾਉਂਦਾ ਹੈ। ਕਾਂਤੇ ਹੋਣਾ, ਕੁਲਦੀਪ ਹੋਣਾ, ਆਹ ਮੁੰਡੇ ਨੂੰ ਤਰਾਸ਼ਿਆ। ਇੱਕ ਪਾਸੇ ਮੇਰੇ ਮਿੱਤਰੋ ਆਹ ਖਾਖਾਂ ਵਾਲਾ ਮੌਲਾ ਹੈ, ਸੰਦੀਪ ਮੇਰੇ ਮਿੱਤਰੋ ਆਨੰਦਪੁਰੀਆ, ਆਹ ਸਾਹਮਣੇ ਟੱਕਰ ਵੱਡੇ ਮੱਲ ਲੁੱਡਣ ਦੇ ਨਾਲ।